ਇਹ ਪ੍ਰੋਬਲਮ ਤੋਂ ਵੀ ਤੰਗ ਰੱਖਿਆ ਗਿਆ, ਇੰਨਾ ਟਾਰਗੇਟ ਮੁੰਡੇ ਨੂੰ ਰੋਧਕ ਕੀਤਾ ਗਿਆ ਵਾ। ਤਿੰਨ ਸੌ ਦੋ ਦਾ ਉੱਤੇ ਪਰਚਾ, ਧਾਰਾ ਹੋਰ ਵੀ ਕਈਆਂ ਲਾ ਦਿੱਤੀਆਂ ਗਈਆਂ। ਇੱਕ ਸਾਡਾ ਜਵਾਨ ਇਹਨਾਂ ਨੇ ਕੁੱਟ ਕੇ ਉਹ ਉੱਥੇ ਸੁੱਟ ਦਿੱਤਾ, ਉਹਦੀਆਂ ਲੱਤਾਂ ਤੋੜਤੀਆਂ, ਉਹ ਵੀ ਦਾਖਲ ਆ। ਅਸੀਂ ਫਰੰਟੀਅਰ ਤੌਰ ਤੇ ਸਾਰੇ ਮੁੰਡੇ ਪੰਦਰਾਂ ਵੀਹ, ਇਹ ਸਾਡੇ ਮਤਲਬ ਜ ਪ੍ਰਧਾਨ ਆ ਜਿਹੜੇ ਮੁੰਡਿਆਂ ਦੇ ਨਾਲ ਸਾਡੇ ਨਾਲ ਉਦੋਂ ਦੀ ਡਿਊਟੀ ਅੰਕਲ ਨਿਭਾ ਰਹੇ ਨੇ ਸਰਦਾਰ ਡੱਲ।
ਕਿੰਨੇ ਕਿੰਨੇ ਕੁ ਹੋਰ ਲਾਪਤਾ ਨੇ?
ਅਜੇ ਜੀ ਚਾਰ ਪੰਜ ਮੁੰਡੇ ਇਹਨਾਂ ਨੇ ਚੁੱਕ ਕੇ ਖੜੇ, ਜਿਵੇਂ ਪਾ ਕੇ ਬੋਰੀਆਂ ਲੈ ਗਏ, ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੇ ਚੁੱਕ ਕੇ। ਬਹੁਤ ਜ਼ਿਆਦਾ ਜ਼ੁਲਮ ਜਿਹੜਾ ਇਹਨਾਂ ਨਛੱਤਰ ਸਾਡੇ ਤੇ ਢਾਇਆ। ਸਾਨੂੰ ਇਨਸਾਫ ਆ ਜਿਹੜੇ ਨੌਜਵਾਨ ਦੀ ਸਾਡੇ ਦੀ ਹੱਤਿਆ ਕੀਤੀ ਆ। ਅਸੀਂ ਪੰਜਾਬ ਸਰਕਾਰ ਤੋਂ ਇਹੋ ਮੰਗ ਮੰਨਦੇ ਹਾਂ, ਉਹਦਾ ਜਿੱਦਣ ਉਹਦੀ ਸ਼ਹੀਦੀ ਹੋਈ ਉਹਦੀ ਛੁੱਟੀ ਕਰਿਆ ਕਰੇ ਅਤੇ ਉਹਦਾ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਕਿਸਾਨ ਯੂਨੀਅਨ, ਉਹਦੇ ਕਿਸਾਨ ਯੂਨੀਅਨ ਦਾ ਮੇਲਾ ਜ਼ਰੂਰ ਲਾਇਆ ਕਰੇ, ਜਿੱਥੋਂ ਲੋਕਾਂ ਨੂੰ ਸਿੱਖਿਆ ਮਿਲੂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਹੋਰ ਵੱਡਾ ਹੋ ਸਕੇ, ਜਿਹੜੀ ਸਾਡੀਆਂ ਮੰਗਾਂ ਪੂਰੀਆਂ ਹੋਣ।
ਦੇਖੋ, ਬੇਨਤੀ ਇਹ ਆ, ਮੇਰੇ ਵੀਰ ਮੇਰੇ ਵੀਰ ਬੋਲ ਰਹੇ ਬੋਲ ਰਹੇ ਨੇ ਬੜਾ ਵਧੀਆ। ਸਭ ਨਾਲ ਦੁੱਖ ਇਹ ਸਾਨੂੰ ਇੱਥੇ ਆਇਆ ਹੈ ਕਿ ਜਿਹੜਾ ਸਾਡਾ ਵੇਖੋ, ਅਸੀਂ ਕੋਈ ਅਗਾਂਹ ਅਗਲੇ ਹੁਣ ਇਹ ਹੱਦ 'ਚ ਨਹੀਂ ਲੰਘੇ, ਸਾਡੀ ਹੱਦ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਟਾਰਗੇਟ ਕਰਕੇ ਗਏ ਨੇ। ਠੀਕ ਆ, ਬੱਚਿਆਂ ਦਾ ਜੋਸ਼ ਤੇ ਥੋੜ੍ਹਾ ਜਿਹਾ ਕਿਤੇ ਗਰਮ ਹੋ ਗਿਆ, ਉਹਨੂੰ ਇਹਨਾਂ ਨੇ ਸੋਚਣਾ ਸੀ ਵੀ ਅਸੀਂ ਪਾ ਕੋਈ ਬ- ਪਾਕਿਸਤਾਨ ਦਾ ਬਾਰਡਰ ਤਾਂ ਨਹੀਂ ਜਿੰਨ ਚੱਲ ਕੇ ਇਹਨਾਂ ਨੂੰ ਕਿਸੇ ਗੱਲ ਦੀ ਦੁੱਖ ਨਾ ਆਵੇ। ਬਾਕੀ ਜੋ ਖੱਟਰ ਕਰ ਰਿਹਾ, ਸਾਡੇ ਤੇ ਪਹਿਲੋਂ ਹੀ ਜ਼ੁਲਮ ਐਂ ਢਾਉਂਦੇ ਰਹੇ। ਸਾਡਾ ਪੁਰਾਣਾ ਇਤਿਹਾਸ ਵੇਖ ਲਓ, ਕਿਸੇ ਗੁਰੂ ਸਾਹਿਬ ਨੇ ਚਾਰਾਂ ਜੰਗਾਂ ਲੜੀਆਂ, ਕਿਸੇ ਨੇ ਚੌਦਾਂ ਲੜੀਆਂ, ਕਿਸੇ ਨੇ ਕੁਛ ਲੜਿਆ। ਸਾਡੀਆਂ ਸ਼ਹੀਦੀਆਂ ਉਦੋਂ ਤੋਂ ਹੁੰਦੀਆਂ। ਅਸੀਂ ਸ਼ਾਂਤਮਈ ਅੰਦੋਲਨ ਕਰ ਰਹੇ ਹਾਂ। ਹੱਥ ਜੋੜ ਕੇ ਬੇਨਤੀ ਬੱਚਿਆਂ ਨੂੰ, ਸਾਰਿਆਂ ਭਰਾਵਾਂ ਨੂੰ ਕਿ ਸ਼ਾਂਤਮਈ ਜਿੱਤਣਾ, ਇਹ ਜਿੱਤ ਕੇ ਚੱਲਾਂਗੇ, ਇੱਥੋਂ ਖਾਲੀ ਨਹੀਂ ਮੁੜਨਾ। ਬਾਕੀ ਜੋ ਇਹਨਾਂ ਸਾਡੇ ਬੰਦੇ ਲੈ ਕੇ ਗਏ ਨੇ, ਉਹਨਾਂ ਨੂੰ ਮੈਡੀਸਨ ਵੀ ਨਹੀਂ ਦੇ ਰਹੇ। ਇੰਨੀ ਦੁੱਖ ਦੀ ਗੱਲ ਹੈ ਵੀ ਉਹਨਾਂ ਨੂੰ ਕਮ ਸੇ ਕਮ ਸਾਨੂੰ ਵੀ ਇੱਧਰ ਦੇ ਦਿਓ ਪੰਜਾਬ ਨੂੰ, ਜੋ ਤੁਸੀਂ ਕੇਸ ਕਰਨਾ ਕਰੀ ਜਾਓ। ਪਹਿਲੇ ਗੁਨਾਹ ਤੁਹਾਡਾ, ਸਾਡੇ ਉਹਨਾਂ ਦੇ ਉਹਨਾਂ ਦੇ ਕੇਸ ਕਾਹਦੀ ਏ? ਕੇਸ ਤਾਂ ਤੁਹਾਡੇ ਤੇ ਹੋਣੇ ਚਾਹੀਦੇ ਜਿਹਨਾਂ ਸਾਡੇ ਨਾਲ ਜ਼ੁਲਮ ਕੀਤਾ। ਇਹ ਤਾਂ ਅਮਿਤ ਸ਼ਾਹ ਅਬਦਾਲੀ ਨਾਲ ਵੀ ਸਾਡਾ ਜ਼ਿਆਦਾ ਹੋ ਰਿਹਾ। ਅਸੀਂ ਕੋਈ ਆਜ਼ਾਦ ਨਹੀਂ ਗੇ, ਅਸੀਂ ਤਾਂ ਬਿਲਕੁਲ ਇਹਨਾਂ ਆਜ਼ਾਦੀ ਤਾਂ ਸਾਡੀ ਖੋਹੀ ਹੋਈ ਹੈ। ਆਜ਼ਾਦੀ ਅਸੀਂ ਲੜ ਕੇ ਲੈਣੀ ਹੈ ਤੇ ਡਟੇ ਖੜੇ ਲੋਕ ਲੜ ਕੇ ਲੈਣਗੇ। ਹੌਲੀ ਹੌਲੀ ਜਾਗਰੂਕ। ਮੇਰੇ ਵੀਰ ਹਰਿਆਣੇ ਵਾਲਾ ਜਿਹੜਾ ਸਾਡਾ ਛੋਟਾ ਵੀਰ ਬਣਿਆ ਖੜਾ ਨਾ, ਉਹਨੂੰ ਵੀ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਵੀ ਤਗੜੇ ਹੋ ਕੇ ਡਟ ਜਾਓ, ਕੁਛ ਨਹੀਂ, ਕਿੰਨੇ ਕੁ ਮਾਰਨਗੇ, ਕਿੰਨਾ ਕੁਛ ਹੋਊਗਾ। ਅਸੀਂ ਸ਼ਾਂਤਮਈ ਬੈਠੇ ਹਾਂ, ਇਹ ਗੋਲੀਆਂ ਚਲਾਈ ਚਲਾਈ ਜਾਂਦੇ ਹੋ, ਇਹਨਾਂ ਨੂੰ ਠੰਡਾ ਹੋ ਲੈਂਦੇ ਇਹਨਾਂ।